ਜਿਹੜੇ ਘਰ ਵਿੱਚ ਹੁੰਦੀ ਰਹਿੰਦੀ ਏ ਲੜਾਈ, ਸਭ ਨਾਲੋਂ ਪਹਿਲਾਂ ਉੱਥੇ ਧਨ ਦੀ ਸਫਾਈ। ਕਿਸੇ ਪਾਸੋਂ ਆਉਂਦਾ ਨਹੀਂ ਕੋਈ ਸੁੱਖ ਦਾ ਸੁਨੇਹਾ, ਕਿਸੇ ਪਾਸੋਂ ਆਉਂਦਾ ਨਹੀਂ ਕੋਈ ਸੁੱਖ ਦਾ ਸੁਨੇਹਾ, ਉੱਥੇ ਡਾਕਾਂ ਮੁੱਕ ਜਾਂਦੀਆਂ। ਜਿਹੜੇ ਘਰ ਵਿੱਚ ਲੋਕੋ ਨਸ਼ਾ ਵੜ ਜਾਂਦਾ, ਉੱਥੇ ਦਾਤਾਂ ਰੁਕ ਜਾਂਦੀਆਂ। ਉਹਨਾਂ ਨੇ ਉਹ ਲੋਕ ਤੱਥ ਮੇਰੇ ਤੋਂ ਰੱਖ ਲਏ।
ਰੱਖ ਲਏ।
ਤੇ ਜਦੋਂ ਸ਼ੂਟਿੰਗ ਦਾ ਟਾਈਮ ਆਇਆ, ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਤੁਸੀਂ ਆ ਜਾਓ। ਖੇਡਣ ਦਾ ਸ਼ੌਂਕ ਕੁਝ ਰੱਖਦੇ ਨੇ ਬੱਚੇ, ਘਰ 'ਚ ਗਰੀਬੀ ਤਾਂ ਖੁਰਾਕਾਂ ਮੁੱਕ ਜਾਂਦੀਆਂ। ਜਿਹੜੇ ਘਰ ਵਿੱਚ ਲੋਕੋ ਨਸ਼ਾ ਵੜ ਜਾਂਦਾ, ਉੱਥੇ ਦਾਤਾਂ ਰੁਕ ਜਾਂਦੀਆਂ।
ਕਿ ਬਾਈ ਦੀ ਲਿਖਤ ਤੇ ਆਵਾਜ਼ ਵਿੱਚ ਇੰਨਾ ਜ਼ਿਆਦਾ ਦਮ ਹੈ ਕਿ ਕੋਈ ਵੀ ਇਸ ਵੀਡੀਓ ਨੂੰ ਦੇਖੇਗਾ ਨਾ, ਇੱਕ ਵਾਰ ਬਾਈ ਦੀ ਆਵਾਜ਼ ਦਾ ਤੇ ਲਿਖਤ ਦਾ ਮੁਰੀਦ ਹੋ ਜਾਵੇਗਾ। ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਦੇ ਨਾਲ ਜੁੜੇ ਸਰੋਤਿਆਂ ਦਾ ਮੈਂ ਆਪਣੇ ਚੈਨਲ ਤੇ ਸਵਾਗਤ ਕਰਦਾ ਹਾਂ। ਅਸੀਂ ਆਪਣੀ ਨਵੀਂ ਸੋਚ ਤੇ ਨਵਾਂ ਕਿਰਦਾਰ ਲੈ ਕੇ ਅੱਜ ਫਿਰ ਤੁਹਾਡੇ ਦਰਮਿਆਨ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਸ ਵੀਡੀਓ ਵਿੱਚ ਅਸੀਂ ਕੁਝ ਇਹੋ ਜਿਹਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਪਿੰਡਾਂ ਵਿੱਚ ਜਿਹੜਾ ਟੈਲੈਂਟ ਛੁਪਿਆ ਹੋਇਆ ਨਾ, ਜਾਂ ਕਿਸੇ ਕੋਲ ਵਿਅਕਤੀ ਕੋਲ ਲਿਖਣ ਤੇ ਗਾਉਣ ਦਾ ਗੁਣ ਹੈਗਾ, ਸਾਡੀ ਇਹੀ ਆਸ ਰਹਿੰਦੀ ਹੈ ਕਿ ਉਹ ਅਸੀਂ ਸਮਾਜ ਦੇ ਸਾਹਮਣੇ ਪੇਸ਼ ਕਰੀਏ। ਤੇ ਇਹੋ ਜਿਹਾ ਗੁਣ ਤੇ ਇਹੋ ਜਿਹੀ ਸਕਿੱਲ ਦੇ ਤਾਕਤ ਜਿਹੜੀ ਬੰਦੇ ਦੀ ਹੁੰਦੀ ਨਾ, ਜੋ ਸਮਾਜ ਨੂੰ ਇੱਕ ਸੇਧ ਦਿੰਦੀ ਹੈ ਲੋਕ ਤੱਥ ਦੀ। ਗੀਤਕਾਰੀ ਹੀ ਆਪਣੇ ਅੱਜ ਦੇ ਸਮਾਜ ਵਿੱਚ ਜੋ ਅੱਜ ਦੇ ਲੀਡਰਾਂ ਨੂੰ ਵੀ ਮਾਤ ਪਾ ਸਕਦੀ ਹੈ, ਕਿਉਂਕਿ ਆਪਾਂ ਇਹੋ ਜਿਹਾ ਗੀਤਕਾਰੀ ਵਿੱਚ ਲਿਖ ਕੇ ਪੇਸ਼ ਕਰ ਦਿੰਦੇ ਹਾਂ ਕਿ ਕਈ ਵਾਰੀ ਸਮਾਜ ਉਸ ਨੂੰ ਇੰਨਾ ਕੁ ਪਸੰਦ ਕਰਦਾ ਤੇ ਆਪਣੀ ਉਸ ਗੱਲ ਪ੍ਰਤੀ ਸੋਚ ਨੂੰ ਹੀ ਬਦਲ ਦਿੰਦਾ ਹੈ। ਤੇ ਅਸ ਇਸੇ podcast ਵਿੱਚ, ਇਸੇ interview ਵਿੱਚ ਅੱਜ ਸਾਡੇ ਦਰਮਿਆਨ ਪਿੰਦਰ ਬਰਾੜ ਜੀ ਆਏ ਹਨ, ਜਿਹੜੇ ਕਿ ਕੀੜਿਆਂ ਵਾਲੇ ਪਿੰਡ ਜ਼ਿਲ੍ਹਾ ਫਾਜ਼ਿਲਕਾ ਦੇ ਰਹਿਣ ਵਾਲੇ ਹਨ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਬਹੁਤ ਬਹੁਤ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਅੱਜ ਇਹਨਾਂ ਨਾਲ ਅਸੀਂ ਇਹਨਾਂ ਦੀ ਗੀਤਕਾਰੀ ਦੇ ਬਾਰੇ ਗੱਲਬਾਤ ਕਰਾਂਗੇ ਤੇ ਇਹਨਾਂ ਕੋਲ ਜੋ ਜੋ ਵੀ ਇਹਨਾਂ ਨੇ ਲੋਕ ਤੱਥ ਲਿਖੇ ਨੇ ਤੇ ਨਾਮੀ ਸਿੰਗਰਾਂ ਨਾਲ ਜਿਨ੍ਹਾਂ ਨਾਲ ਇਹਨਾਂ ਦੀ ਗੱਲਬਾਤ ਹੋਈ ਤੇ ਕੰਮ ਕੀਤਾ ਹੈ, ਉਹਨਾਂ ਬਾਰੇ ਜ਼ਿਕਰ ਕਰਾਂਗੇ। ਮੈਂ ਵੀਡੀਓ ਸ਼ੂਟ ਕਰਨ ਤੋਂ ਪਹਿਲਾਂ ਬਾਈ ਦੀ ਲਿਖਤ ਪੜ੍ਹੀ ਤੇ ਮੇਰੇ ਤਾਂ ਇੱਕ ਵਾਰ ਪੜ੍ਹਨ ਵੇਲੇ ਨਾ ਲੂੰ ਕੰਡੇ ਖੜੇ ਹੋ ਗਏ ਸੀ, ਕਿਉਂਕਿ ਬਾਈ ਦੀ ਲਿਖਤ ਤੇ ਆਵਾਜ਼ ਵਿੱਚ ਇੰਨਾ ਜ਼ਿਆਦਾ ਦਮ ਹੈ ਕਿ ਕੋਈ ਵੀ ਇਸ ਵੀਡੀਓ ਨੂੰ ਦੇਖੇਗਾ ਨਾ, ਇੱਕ ਵਾਰ ਬਾਈ ਦੀ ਆਵਾਜ਼ ਦਾ ਤੇ ਲਿਖਤ ਦਾ ਮੁਰੀਦ ਹੋ ਜਾਵੇਗਾ। ਵੀਡੀਓ ਨੂੰ ਜ਼ਿਆਦਾ ਸਮਾਂ ਨਾ ਲੈਂਦਾ ਹੋਏ ਸ਼ੁਰੂ ਕਰਦੇ ਮੈਂ ਬਾਈ ਜੀ ਤੋਂ ਸਭ ਤੋਂ ਪਹਿਲਾਂ ਇਹ ਸਵਾਲ ਪੁੱਛਣਾ ਚਾਹਾਂਗਾ ਕਿ ਬਾਈ ਜੀ, ਮੈਨੂੰ ਇਹ ਦੱਸੋ, ਤੁਹਾਨੂੰ ਗੀਤਕਾਰੀ ਦਾ ਸ਼ੌਂਕ ਪਿਆ ਏ, ਐਡੀ ਸੋਹਣੀ ਤੁਹਾਡੀ ਬੁਲੰਦ ਆਵਾਜ਼ ਏ, ਇਹ ਤੁਹਾਨੂੰ ਸ਼ੌਂਕ ਕਿੱਥੋਂ ਪਿਆ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਡੇ ਪਿੰਡ ਕੀੜਿਆਂ ਵਾਲੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਕ ਮੇਰੇ ਨਿਮਾਣੇ ਜਿਹੇ ਗੀਤਕਾਰ ਦੀ ਸ਼ੂਟਿੰਗ ਕਰਨ ਆਏ ਹੋ। ਤੁਹਾਡਾ ਤਹਿ ਦਿਲੋਂ ਧੰਨਵਾਦ, ਸਾਡੇ ਪਿੰਡ ਵੱਲੋਂ ਵੀ, ਮੇਰੇ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਤੇ ਦੂਜੀ ਗੱਲ ਰਹੀ ਜੀ ਗੀਤਕਾਰੀ ਦੀ, ਵੀ ਮੈਨੂੰ ਗੀਤਕਾਰੀ ਦਾ ਸ਼ੌਂਕ ਕਿੱਥੋਂ ਪਿਆ।
ਹਾਂਜੀ।
ਸ਼ੁਰੂਆਤ ਵਿੱਚ ਹੀ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬੀ ਸ਼ੇਅਰ ਲਿਖਦਾ ਹੁੰਦਾ ਸੀ।
ਠੀਕ ਹੈ ਜੀ।
ਪੰਜਾਬੀ ਸ਼ੇਅਰ ਲਿਖਦਾ ਲਿਖਦਾ ਇੱਕ ਦਿਨ ਮੇਰੇ ਪਿੰਡ ਦੇ ਭਰਾਵਾਂ ਨੇ ਮੈਨੂੰ ਆਖਿਆ ਵੀ ਤੇਰੇ ਸ਼ੇਅਰ ਬਹੁਤ ਸੋਹਣੇ ਐ, ਸੇਧ ਦੇਣ ਵਾਲੇ ਵੀ ਐ ਸ਼ੇਅਰ, ਅਤੇ ਕਿਉਂ ਨਾ ਤੂੰ ਗੀਤਕਾਰੀ ਵਾਲੇ ਪਾਸੇ ਆਵੇਂ।
ਹਾਂਜੀ।
ਉਸ ਟਾਈਮ ਮੈਨੂੰ ਕੋਈ ਗੀਤ ਬਾ ਕਾਰੀ ਬਾਰੇ ਕੋਈ ਇੰਨੀ ਜਾਣਕਾਰੀ ਨਹੀਂ ਸੀ, ਕੋਈ ਬਰੀਕੀਆਂ ਬਾਰੇ ਪਤਾ ਨਹੀਂ ਸੀ ਕਿਵੇਂ ਗੀਤਕਾ ਕਿਵੇਂ ਗੀਤ ਸ਼ੁਰੂ ਕਰਨਾ, ਕਿਵੇਂ ਲਿਖਿਆ ਜਾਣਾ।
ਠੀਕ ਹੈ ਜੀ।
ਅਤੇ ਉਸ ਟਾਈਮ ਦੇ ਵਿੱਚ ਸਾਡੇ ਪਿੰਡ ਦੇ ਅੰਗਰੇਜ਼ ਸਿੰਘ ਘਾਰੂ,
ਹਾਂਜੀ।
ਉਹ ਉਹਨਾਂ ਦੀ ਕਲਮ ਬਹੁਤ ਚੰਗੀ ਸੀ। ਮੈਂ ਉਹਨਾਂ ਕੋਲੇ ਗਿਆ, ਉਹਨਾਂ ਨੇ ਉਹਨਾਂ ਨੂੰ ਮੈਂ ਆਖਿਆ ਵੀ ਵੀਰ ਜੀ ਮੈਂ ਗੀਤ ਲਿਖਣਾ ਸ਼ੁਰੂ ਕਰਨਾ ਅਤੇ ਤੁਸੀਂ ਮੈਨੂੰ ਥੋੜ੍ਹੀ ਜਿਹੀ ਨੌਲੇਜ ਦਿਓ।
ਹਾਂਜੀ।
ਉਹਨਾਂ ਨੇ ਮੈਨੂੰ ਸ਼ੁਰੂਆਤੀ ਜੋ ਬਰੀਕੀਆਂ ਹੁੰਦੀਆਂ ਗੀਤਕਾਰੀ ਦੀਆਂ, ਉਹਨਾਂ ਨੇ ਮੈਨੂੰ ਦੱਸੀਆਂ।
ਹਾਂਜੀ।
ਉਹਨਾਂ ਨੇ ਮੈਨੂੰ ਦੋ ਤਿੰਨ ਟਾਈਟਲ ਦਿੱਤੇ ਗੀਤ ਦੇ ਵੀ ਆਹ ਗੀਤ ਤੂੰ ਲਿਖ ਅਤੇ ਫਿਰ ਆਪਾਂ ਵੇਖਾਂਗੇ ਵੀ ਕਿੱਥੇ ਕਮੀ ਰਹਿੰਦੀ ਹੈ।
ਹਾਂਜੀ।
ਉਹ ਮੈਂ ਦੋ ਤਿੰਨ ਗੀਤ ਉਹ ਸ਼ੁਰੂਆਤੀ ਵਿੱਚ ਲਿਖੇ ਅਤੇ ਉਹਨਾਂ ਨੂੰ ਅੰਗਰੇਜ਼ ਵੀਰ ਜੀ ਨੂੰ ਵਿਖਾਏ ਅਤੇ ਉਹਨਾਂ ਨੇ ਫਿਰ ਮੈਨੂੰ ਗਲਤੀਆਂ ਦੱਸੀਆਂ ਵੀ ਜੇ ਉਤਲੇ ਲਾਈਨ ਦੇ ਵਿੱਚ ਪੰਜ ਛੇ ਸ਼ਬਦ ਆ ਅਤੇ ਹੇਠਲੀ 'ਚ ਵੀ ਪੰਜ ਛੇ ਸ਼ਬਦ ਹੀ ਹੋਣੇ ਚਾਹੀਦੇ, ਇੱਕ ਅੱਧਾ ਵੱਧ ਸਕਦਾ।
ਹਾਂਜੀ। ਵਿਖਾਏ ਜੀ। ਹਾਂਜੀ।
ਅਤੇ ਉਸ ਤਰ੍ਹਾਂ ਮੈਂ ਗੀਤ ਲਿਖਦਾ ਲਿਖਦਾ ਉਹਨਾਂ ਕੋਲੋਂ ਜਾਣਕਾਰੀ ਲੈਂਦਾ ਰਿਹਾ। ਹੌਲੀ ਹੌਲੀ ਮਾਰ ਕੁਦ ਮਾਲਕ ਦੀ ਕਿਰਪਾ ਹੋਈ, ਮੇਰੀ ਕਲਮ ਦੇ ਵਿੱਚ ਸੁਧਾਰ ਹੁੰਦਾ ਗਿਆ ਅਤੇ ਮੈਂ ਮਨੋਂ ਇਹ ਸੋਚ ਲਿਆ ਵੀ ਮੈਂ ਜੇ ਲਿਖਣਾ ਤਾਂ ਕੁਝ ਚੰਗਾ ਹੀ ਲਿਖਣਾ, ਕਿ ਕੱਲ੍ਹ ਨੂੰ ਜਦੋਂ ਵੀ ਮੇਰੇ ਗੀਤ ਰਿਕਾਰਡ ਹੋਣ ਅਤੇ ਕੋਈ ਪਾਸੇ ਉੱਠ ਕੇ ਨਾ ਜਾਵੇ ਵੀ ਇਹ ਕਿਹੋ ਜਿਹੇ ਸ਼ਬਦ ਲਿਖੇ ਗਏ।
ਹਾਂਜੀ। ਚੰਗਾ ਹੀ ਲਿਖਿਆ। ਹਾਂਜੀ। ਕਿਹੋ ਜਿਹੇ ਪਰਿਵਾਰਕ ਗੀਤ ਲਿਖਣ ਦੀ ਤੁਹਾਡੀ
ਹਾਂਜੀ, ਪਰਿਵਾਰਕ ਗੀਤ ਜ਼ਿਆਦਾਤਰ ਮੇਰੀ ਸੋਚ ਇਹ ਹੁੰਦੀ ਵੀ ਮੈਂ ਲੋਕ ਤੱਥ ਹੀ ਲਿਖਾਂ।
ਲੋਕ ਤੱਥ ਲਿਖਣ।
ਹਾਂਜੀ।
ਤੇ ਕਿਸੇ ਹੱਦ ਤੱਕ ਇਹ ਕਹਿਣਾ ਵੀ ਗਲਤ ਨਹੀਂ ਹੋਵੇਗਾ ਕਿ ਆਪਾਂ ਜੇ ਕੋਈ ਵੀ ਕੰਮ ਸ਼ੁਰੂ ਕਰਨਾ ਤੇ ਆਪਾਂ ਨੂੰ ਉਸਤਾਦ ਜਾਂ ਗੁਰੂ ਤਾਂ ਧਾਰਨਾ ਹੀ ਪੈਣਾ।
ਹਾਂਜੀ।
ਜੋ ਤੁਸੀਂ ਨਾਮ ਲਿਆ ਅੰਗਰੇਜ਼ ਸਿੰਘ, ਉਹਨਾਂ ਨੇ ਤੁਹਾਡੇ ਅੰਦਰ ਇਹੋ ਜਿਹਾ ਗੁਣ ਭਰਿਆ ਜਾਂ ਤੁਹਾਨੂੰ ਇਹੋ ਜਿਹੀ ਸਿੱਖਿਆ ਦਿੱਤੀ ਜਿਹੜੀ ਅੱਜ ਤੁਹਾਨੂੰ ਇੰਨੀ ਸੋਹਣੀ ਲਿਖਤ ਦੇ ਲਈ ਬਿਲਕੁਲ ਉਹਨਾਂ ਨੇ ਕਾਇਮ ਕਰ ਦਿੱਤਾ।
ਹਾਂਜੀ। ਹਾਂਜੀ। ਹਾਂਜੀ।
ਇਹ ਕਹਿਣਾ ਕੋਈ ਗਲਤ ਨਹੀਂ ਆਪਾਂ ਕਹਿ ਸਕਦੇ।
ਹਾਂਜੀ।
ਚਲੋ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡਾ ਜਿਹੜਾ ਇਸ ਗੀਤਕਾਰੀ ਤੋਂ ਇਲਾਵਾ ਤੁਹਾਡਾ ਕਾਰੋਬਾਰ ਕੀ ਹੈ, ਕੀ ਕੰਮ ਕਰਦੇ ਹੋ ਤੁਸੀਂ?
ਕਾਰੋਬਾਰ ਜੀ ਮੇਰੀ ਪੜ੍ਹਾਈ ਪਲੱਸ ਟੂ ਤੱਕ ਹੈ ਕੰਪਲੀ।
ਪਲੱਸ ਟੂ ਤੱਕ ਤੁਸੀਂ ਪੜ੍ਹੇ ਜੀ।
ਹਾਂਜੀ, ਪਲੱਸ ਟੂ ਤੱਕ ਮੈਂ ਪੜ੍ਹਿਆ, ਸਰਕਾਰੀ ਸੀਨੀਅਰ ਸੈਕੰਡਰੀ ਲਾਧੂਕਾ, ਉੱਥੋਂ ਮੈਂ ਪਲੱਸ ਟੂ ਪਾਸ ਕੀਤੀ।
ਹਾਂਜੀ। ਲਾਧੂਕਾ ਤੋਂ, ਠੀਕ ਹੈ ਜੀ।
ਅਤੇ ਕਾਰੋਬਾਰ ਮੇਰਾ ਖੇਤੀਬਾੜੀ ਆ।
ਖੇਤੀਬਾੜੀ ਦਾ ਕੰਮ ਕਰ।
ਹਾਂਜੀ, ਮੈਂ ਪਿੰਡ ਵਿੱਚ ਖੇਤੀਬਾੜੀ ਕਰਦਾ, ਤਿੰਨ ਭਰਾ ਅਸੀਂ ਅਤੇ ਤਿੰਨੇ ਭਰਾ ਹੀ ਖੇਤੀਬਾੜੀ ਕਰਦੇ ਹਾਂ।
ਇਹ ਬਾਰ੍ਹਵੀਂ ਤੱਕ ਹੀ ਆਪਣੇ ਕਿਉਂ ਸਬੱਬ ਬਣਿਆ? ਕਿਉਂਕਿ ਵੇਖਿਆ ਜਾਵੇ ਤਾਂ ਜੇ ਬੰਦੇ ਕੋਲ ਇੱਛਾ ਹੁੰਦੀ ਕਿ ਮੈਂ ਹੋਰ ਵੀ ਪੜ੍ਹਾਂ, ਅੱਗੇ ਜਾਵਾਂ, ਕਿਉਂਕਿ ਉਸ ਸਮੇਂ 'ਤੇ ਵੀ ਕਈ ਬੰਦੇ, ਕਈ ਰਾਈਟਰ ਮਸ਼ਹੂਰ ਹੋਏ ਸੀ ਜਿਹੜੇ ਅਗਾਂਹ ਕਾਲਜਾਂ ਯੂਨੀਵਰਸਿਟੀਆਂ 'ਚ ਜਾ ਕੇ ਉਹਨਾਂ ਨੇ ਨਾਮ ਬਣਾਇਆ ਸੀ।
ਹਾਂਜੀ ਹਾਂਜੀ।
ਅਤੇ ਆਪਣੇ ਕੀ ਇਹੋ ਜਿਹੀ ਹਾਲਾਤਾਂ ਦੀ ਜਾਂ ਸਮੇਂ ਦੀ ਮਾਰ ਪੈ ਗਈ ਕਿ ਆਪਾਂ ਨੂੰ ਬਾਰ੍ਹਵੀਂ ਬਾਅਦ ਆਪਾਂ ਨੂੰ ਪੜ੍ਹਾਈ ਛੱਡਣੀ ਪੈ ਗਈ?
ਉਸ ਟਾਈਮ ਦੇ ਹਾਲਾਤ ਇਸ ਤਰ੍ਹਾਂ ਦੇ ਸੀਗੇ ਵੀ ਜਦੋਂ ਉਦੋਂ ਸਾਡੇ ਪਿੰਡ ਦੀਆਂ ਜ਼ਮੀਨਾਂ ਬਹੁਤ ਉੱਚੀਆਂ ਸੀ।
ਹਾਂਜੀ।
ਉਹ ਉੱਚੀਆਂ ਹੋਣ ਕਰਕੇ ਵੀ ਉਦੋਂ ਝੋਨਾ ਘੱਟ ਲੱਗਦਾ ਸੀ।
ਠੀਕ ਹੈ ਜੀ।
ਤੇ ਘਰ ਦੇ ਰੁਝੇਵਿਆਂ ਕਰਕੇ ਉਹ ਜ਼ਮੀਨ ਨੂੰ ਆਬਾਦ ਕਰਨਾ ਸੀ ਤੇ ਬਸ ਉਹ ਪੜ੍ਹਾਈ ਉੱਥੋਂ ਮੇਰੀ ਛੁੱਟ ਗਈ ਤੇ ਮੈਂ ਖੇਤ ਦੇ ਕੰਮਾਂ ਕਾਰਾਂ 'ਚ ਲੱਗ ਗਿਆ, ਜ਼ਮੀਨ ਨੂੰ ਕਰਾਇਆ, ਉਹਨੂੰ ਫਸਲ ਦੇ ਯੋਗ ਬਣਾਇਆ
ਯੋਗ ਬਣਾਇਆ।
ਤੇ ਇਸ ਕਰਕੇ ਮੈਂ ਕੰਮਾਂ ਦੇ ਰੁਝੇਵਿਆਂ ਦੇ ਵਿੱਚ ਗਾਂਹ ਅੱਗੇ ਪੜ੍ਹਾਈ ਨਹੀਂ ਕਰ ਸਕਿਆ।
ਤੇ ਪਿੰਦਰ ਜੀ, ਹੁਣ ਆਪਾਂ ਜਿਹੜੀ ਵੀ ਗੱਲਬਾਤ ਅੱਗੇ ਕਰਦੇ ਪਏ ਸੀ ਉਹਨੂੰ ਆਪਾਂ ਨਾ ਅੱਗੇ ਤੋਰੀਏ।
ਹਾਂਜੀ।
ਤੇ ਹੁਣ ਮੈਨੂੰ ਕੋਈ ਇਹੋ ਜਿਹੀ ਘਟਨਾ ਜਾਂ ਗੱਲਬਾਤ ਦੱਸੋ ਕਿ ਤੁਹਾਨੂੰ ਤੁਹਾਡੇ ਨਾਲ ਬੀਤੀ ਹੋਵੇ ਤੇ ਤੁਹਾਨੂੰ ਉਹਦਾ ਨਾ ਕਾਫੀ ਦਰਦ ਮਹਿਸੂਸ ਹੋਇਆ ਹੋਵੇ ਤੇ ਉਹਦੇ ਤੇ ਤੁਸੀਂ ਕੋਈ ਉਸ ਦਰਦ ਨੂੰ ਪੇਸ਼ ਕਰਨ ਲਈ ਬੋਲ ਜਾਂ ਆਪਣੇ ਕੋਈ ਲਿਖਤ ਲਿਖੀ ਹੋਵੇ ਕਿ ਜਿਹੜਾ ਉਹ ਤੁਹਾਡਾ ਦਰਦ ਪਛਾਣਦੀ ਹੋਵੇ, ਉਸ ਬਾਰੇ ਜ਼ਰੂਰ ਦੱਸੋ ਮੈਨੂੰ।
ਇਹ ਤਿੰਨ ਚਾਰ ਸਾਲ ਹੋ ਗਏ ਮੈਂ ਆਪਣੀ ਰਿਸ਼ਤੇਦਾਰੀ 'ਚ ਗਿਆ ਸੀ ਤੇ ਉੱਥੇ ਅਸੀਂ ਪਿੰਡ ਵਿੱਚ ਗਰਾਊਂਡ ਵਿੱਚ ਗਏ।
ਹਾਂਜੀ।
ਗਰਾਊਂਡ ਦੇ ਸਾਹਮਣੇ ਇੱਕ ਬਹੁਤ ਸੋਹਣੀ ਕੋਠੀ ਪਾਈ ਵੀ ਸੀ ਕਿਸੇ।
ਠੀਕ ਹੈ।
ਤੇ ਉਸ ਕੋਠੀ ਦੇ ਚੱਲਦਾ ਫਿਰਦਾ ਇੱਕ ਮੰਗਤਾ ਆ ਗਿਆ ਉਸ ਕੋਠੀ ਦੇ ਗੇਟ ਮੂਹਰੇ।
ਹਾਂਜੀ।
ਉਹਨੇ ਆ ਕੇ ਕਿਹਾ ਵੀ ਮੈਨੂੰ ਖੈਰ ਪਾਓ। ਉਹ ਕੋਠੀ ਦੇ ਵਿੱਚੋਂ ਬੰਦਾ ਆਇਆ ਬਾਹਰ, ਪਰ ਉਸ ਨੇ ਮੰਗਤੇ ਨੂੰ ਖੈਰ ਨਹੀਂ ਪਾਈ, ਚੰਗਾ ਮੰਦਾ ਬੋਲ ਕੇ ਉਹਨੂੰ ਵਾਪਸ ਭੇਜਤਾ।
ਹਾਂਜੀ ਹਾਂਜੀ।
ਹਾਲਾਂਕਿ ਉਸ ਮੰਗਤੇ ਨੂੰ ਖੈਰ ਪਾਉਣੀ ਚਾਹੀਦੀ ਸੀ ਉਹਨੂੰ।
ਪਾਉਣੀ ਚਾਹੀਦੀ ਸੀ। ਹਾਂਜੀ।
ਤੇ ਉਹ ਮੇਰੇ ਦਿਲ 'ਤੇ ਬੜੀ ਡੂੰਘੀ ਸੱਟ ਵੱਜੀ। ਉਹ ਇੱਕ ਘਟਨਾ ਬਹੁਤ ਮੇਰੇ ਦਿਲ 'ਤੇ ਡੂੰਘੀ ਸੱਟ ਲੱਗੀ ਤੇ ਉਸ ਘਟਨਾ ਨੂੰ ਮੈਂ ਇੱਕ ਗੀਤ ਦੇ ਤੌਰ 'ਤੇ ਪੇਸ਼ ਕੀਤਾ। ਉਹ ਗੀਤ ਮੈਂ ਲਿਖਿਆ ਵੀ ਕਦੇ ਵੀ ਬੰਦੇ ਨੂੰ ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ।
ਹਾਂਜੀ ਹਾਂਜੀ। ਭੁੱਲਣੀ ਚਾਹੀਦੀ।
ਚੰਗੇ ਮਾੜੇ ਦਿਨ ਸਭ 'ਤੇ ਆਉਂਦੇ ਆ।
ਹਾਂਜੀ।
ਹਰ ਇਨਸਾਨ ਦੇ ਵਿੱਚ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਉਹ ਮੰਗਤਾ ਉਹਦੇ ਘਰੇ ਖੈਰ ਮੰਗਣ ਆਇਆ ਸੀ, ਪਰ ਉਹ ਬੰਦਾ ਉਹ ਉਹ ਚੀਜ਼ ਸਮਝ ਨਹੀਂ ਸਕਿਆ।
ਹਾਂਜੀ ਹਾਂਜੀ।
ਤੇ ਉਹ ਮੈਂ ਗੀਤ ਇੱਕ ਮੰਗਤੇ ਤੇ ਲਿਖਿਆ ਸੀ, ਉਹ ਮੈਂ ਤੁਹਾਨੂੰ ਦੋ ਅੰਤਰੇ ਸੁਣਾਵਾਂਗਾ ਜ਼ਰੂਰ।
ਜ਼ਰੂਰ ਜੀ। ਹਾਂਜੀ ਹਾਂਜੀ।
ਹੋ ਦਰ ਤੇ ਖੜੇ ਨੂੰ ਮੰਗਤਾ ਕਹਿਣਾ ਹੈ, ਕਿਉਂ ਦਿਲ ਚੋਂ ਇੰਨਾ ਹੰਕਾਰੀ ਓਏ, ਓਏ ਉਸ ਖੁਦਾ ਤੋਂ ਸਾਰੇ ਮੰਗਦੇ, ਇੱਥੇ ਜੱਗ ਵਿੱਚ ਸਭ ਭਿਖਾਰੀ ਓਏ। ਦਰ ਤੇ ਖੜੇ ਨੂੰ ਮੰਗਤਾ ਕਹਿਣਾ ਹੈ, ਹੋ ਕੋਈ ਪੁੱਤਰਾਂ ਦੀ ਦਾਤ ਹੈ ਮੰਗਦਾ, ਕੋਈ ਖੁਸ਼ੀਆਂ ਦੀ ਸੁਗਾਤ ਹੈ ਮੰਗਦਾ।
ਹੈ ਮੰਗ।
ਹੋ ਕੋਈ ਪੁੱਤਰਾਂ ਦੀ ਦਾਤ ਹੈ ਮੰਗਦਾ, ਕੋਈ ਖੁਸ਼ੀਆਂ ਦੀ ਸੁਗਾਤ ਹੈ ਮੰਗਦਾ। ਨਾ ਹੋਵੇ ਦੁੱਖਾਂ ਦੀ ਚਿੰਗਾੜੀ ਓਏ, ਉਸ ਖੁਦਾ ਤੋਂ ਸਾਰੇ ਮੰਗਦੇ, ਇੱਥੇ ਜੱਗ ਵਿੱਚ ਸਭ ਭਿਖਾਰੀ ਓਏ। ਦਰ ਤੇ ਖੜੇ ਨੂੰ ਮੰਗਤਾ ਕਹਿਣਾ ਹੈ। ਨਾ ਕਰ ਬੈਠੀ ਤੂੰ ਹੰਕਾਰ ਓਏ ਪਿੰਦਰਾ, ਇਹ ਜ਼ਿੰਦਗੀ ਹੈ ਦਿਨ ਚਾਰ ਹੋਏ ਪਿੰਦਰਾ।
ਪਿੰਦਰ।
ਨਾ ਕਰ ਬੈਠੀ ਤੂੰ ਹੰਕਾਰ ਓਏ ਪਿੰਦਰਾ, ਇਹ ਜ਼ਿੰਦਗੀ ਹੈ ਦਿਨ ਚਾਰ ਹੋਏ ਪਿੰਦਰਾ। ਰੂਹ ਬੁੱਤ ਦੇ ਵਿੱਚ ਸ਼ਿੰਗਾਰੀ ਓਏ, ਉਸ ਖੁਦਾ ਤੋਂ ਸਾਰੇ ਮੰਗਦੇ, ਇੱਥੇ ਜੱਗ ਵਿੱਚ ਸਭ ਭਿਖਾਰੀ ਓਏ। ਦਰ ਤੇ ਖੜੇ ਨੂੰ ਮੰਗਤਾ ਕਹਿਣਾ ਹੈ।
ਵਾਹ ਜੀ ਵਾਹ ਪਿੰਦਰ ਜੀ, ਬੜਾ ਹੀ ਦਰਦ ਭਰਿਆ ਹੈ ਇਸ ਗਾਣੇ 'ਚ ਤੇ ਬੜੀ ਸੋਹਣੀ ਤੁਸੀਂ ਗੱਲ ਕਹੀ ਕਿ ਦਰ ਤੇ ਜਦੋਂ ਭਾਵੇਂ ਦੁਸ਼ਮਣ ਆ ਜਾਵੇ ਤੇ ਭਾਵੇਂ ਮੰਗਤਾ ਆ ਜਾਵੇ, ਹਰ ਇੱਕ ਨੂੰ ਖੈਰ ਪਾਉਣੀ ਚਾਹੀਦੀ, ਕਿਸੇ ਨੂੰ ਵੀ ਖਾਲੀ ਹੱਥ ਨਹੀਂ ਮੋੜਨਾ ਚਾਹੀਦਾ।
ਹਾਂਜੀ ਹਾਂਜੀ, ਖੈਰ ਪਾਉਣੀ ਚਾਹੀਦੀ ਹੈ, ਖਾਲੀ ਹੱਥ ਨਹੀਂ ਮੋੜਨਾ। ਜੇ ਤੁਸੀਂ ਉਹਨੂੰ ਖੈਰ ਨਹੀਂ ਪਾਉਣੀ ਤਾਂ ਉਹਨੂੰ ਚੰਗਾ ਮਾੜਾ ਵੀ ਨਾ ਬੋਲੋ।
ਚੰਗਾ ਮਾੜਾ ਵੀ ਨਾ ਬੋਲੋ। ਹਾਂਜੀ ਬਿਲਕੁਲ।
ਤੇ ਇਹ ਮੇਰੇ ਦਿਲ ਤੇ ਬੜੀ ਡੂੰਘੀ ਸੱਟ ਲੱਗੀ ਸੀ ਵੀ ਉਹਨੇ ਖਾਲੀ ਮੋੜਤਾ ਮੰਗਤੇ ਨੂੰ, ਤੇ ਇਹ ਮੈਂ ਗੀਤ ਉਸ ਮੰਗਤੇ ਗੀਤ ਲਿਖਿਆ।
ਖਾਲੀ ਮੋੜਤਾ ਉਸ ਲਿਖਿਆ ਸੀ। ਪਿੰਦਰ ਬਰਾੜ ਜੀ, ਮੈਨੂੰ ਹੁਣ ਤੁਸੀਂ ਇਹ ਦੱਸੋ ਕਿ ਤੁਸੀਂ ਆਪਣੀ ਗੀਤਕਾਰੀ ਨੂੰ ਲੈ ਕੇ, ਮੇਨ ਤਾਂ ਤੁਹਾਡਾ ਗੀਤਕਾਰੀ ਹੀ ਸੀ, ਗਾਉਣਾ ਤੁਸੀਂ ਬਾਅਦ 'ਚ ਸਿੱਖਿਆ ਕਿ ਅਜੇ ਸਿੱਖ ਰਹੇ?
ਹਾਂਜੀ, ਇਹ ਤਾਂ ਹੀ ਸ਼ੁਰੂਆਤ ਆ ਮੇਰੀ। ਹਾਂਜੀ, ਇਹ
ਸ਼ੁਰੂਆਤ ਗਾਉਣ ਦੀ। ਤੇ ਗੀਤਕਾਰੀ ਕਰਦੇ ਨੂੰ ਕਿੰਨਾ ਸਮਾਂ ਹੋ ਗਿਆ?
ਗੀਤਕਾਰੀ ਕਰਦੇ ਨੂੰ ਮੈਨੂੰ ਹੋ ਗਈ ਪੰਦਰਾਂ ਵੀਹ ਸਾਲ।
ਪੰਦਰਾਂ ਵੀਹ ਸਾਲ ਹੋ ਗਏ।
ਹਾਂਜੀ
ਤੇ ਗੀਤਕਾਰੀ ਵਿੱਚ ਤੁਹਾਨੂੰ ਮੈਂ ਤੁਹਾਡੀਆਂ ਕਲਮਾਂ ਵੀ ਪੜ੍ਹੀਆਂ ਤੇ ਤੁਸੀਂ ਜੋ ਗਾ ਕੇ ਸੁਣਾਇਆ, ਬਾ ਕਮਾਲ ਲਿਖਤ ਹੈ ਤੁਹਾਡੀ। ਤੇ ਤੁਸੀਂ ਇਹ ਦੱਸੋ ਕਿ ਤੁਸੀਂ ਆਪਣੀ ਇਹ ਲਿਖਤ ਲੈ ਕੇ ਕਿਸੇ ਵਿਅਕਤੀ ਕੋਲ ਨਹੀਂ ਗਏ? ਕਿਉਂਕਿ ਜੇ ਤੁਹਾਡਾ ਉਦੋਂ ਗਾਉਣ ਦਾ ਸ਼ੌਂਕ ਨਹੀਂ ਸੀ, ਪਰ ਤੁਸੀਂ ਆਪਣੀ ਲਿਖੀ ਹੋਈ ਲਿਖਤ ਤਾਂ ਕਿਸੇ ਤੋਂ ਗਵਾ ਸਕਦੇ ਸੀ, ਤੇ ਤੁਸੀਂ ਕਿਸੇ ਸਿੰਗਰ ਕੋਲ ਜਾਂ ਤੁਹਾਡੀ ਇਹੋ ਜਿਹੀ ਲਿਖਤ ਕਿਸੇ ਨਾਮੀ ਸਿੰਗਰ ਨੇ ਗਾਈ ਹੋਵੇ, ਉਸ ਬਾਰੇ ਦੱਸੋ।
ਹਾਂਜੀ। ਮੈਂ ਜੀ ਗੀਤਕਾਰੀ ਜਦੋਂ ਮੈਨੂੰ ਲੱਗਿਆ ਵੀ ਮੇਰੇ ਲੋਕ ਤੱਥ, ਮੈਂ ਪੰਦਰਾਂ ਵੀਹ ਲੋਕ ਤੱਥ ਲਿਖਦੇ ਵੀ ਇਹਦੇ ਵਿੱਚ ਕੋਈ ਕਮੀ ਨਹੀਂ, ਇਹਦੇ ਵਿੱਚ ਕੋਈ ਸ਼ਬਦ ਦੀ ਵਾਧ ਘੱਟ ਨਹੀਂ ਕਰਨੀ, ਹੁਣ ਸੈੱਟ ਆ ਸਾਰਾ ਕੰਮ।
ਹਾਂਜੀ
ਉਸ ਟਾਈਮ ਸਾਡੇ ਇੱਥੇ ਚਾਂਦੀ ਰਾਮ ਦੇ ਖੂਹ 'ਤੇ ਮੇਲਾ ਲੱਗਦਾ ਜੀ, ਹੁਣ ਵੀ ਉਹ ਮੇਲਾ ਆਊਗਾ ਵੀਹ ਚੇਤ ਦਾ।
ਹਾਂਜੀ,
ਉਸ ਮੇਲੇ 'ਤੇ ਛਿੰਦਾ ਬਰਾੜ ਆਈ ਸੀ,
ਠੀਕ ਹੈ ਜੀ।
ਉਹਨਾਂ ਨਾਲ ਅਸੀਂ ਸੰਪਰਕ ਕੀਤਾ
ਹਾਂਜੀ।
ਅਤੇ ਉਹ ਕਹਿੰਦੇ ਵੀ ਤੁਸੀਂ ਪਿੰਡ ਆਓ ਜੀ ਮੇਰੇ। ਉਹਨਾਂ ਦਾ ਪਿੰਡ ਦੋ ਦੋਦਾ ਮੁਕਤਸਰ ਕੋਲੇ, ਦੋਦਾ ਕੌਣ।
ਦੋਦਾ ਮੁਕਤਸਰ। ਹਾਂਜੀ ਹਾਂਜੀ
ਹਾਂਜੀ, ਉਹ ਕਹਿੰਦੇ ਵੀ ਮੇਰੇ ਪਿੰਡ ਆਓ ਤੁਸੀਂ, ਆਪਾਂ ਬਹਿ ਕੇ ਗੱਲ ਕਰਾਂਗੇ। ਅਸੀਂ ਉੱਥੇ ਉਹਨਾਂ ਦੇ ਪਿੰਡ ਚਲੇ ਗਏ।
ਹਾਂਜੀ।
ਮੈਂ ਉਹਨਾਂ ਨੂੰ ਲੋਕ ਤੱਥ ਸੁਣਾਏ, ਲੋਕ ਤੱਥ ਉਹਨਾਂ ਨੂੰ ਬਹੁਤ ਚੰਗੇ ਲੱਗੇ। ਉਸ ਟਾਈਮ ਦੇ ਵਿੱਚ ਇਹ ਗੱਲ ਯਾਰ ਦੋ ਹਜ਼ਾਰ ਨੌ ਦੀ ਹੋਊਗੀ, ਨੌ ਦਸ ਦੀ ਹੋਊ।
ਦੋ ਹਜ਼ਾਰ ਨੌ।
ਉਸ ਟਾਈਮ ਕੈਸਟਾਂ ਦਾ ਜ਼ਮਾਨਾ ਸੀ।
ਠੀਕ ਹੈ ਜੀ, ਰੀਲਾਂ ਦਾ ਜ਼ਮਾਨਾ।
ਹਾਂਜੀ, ਰੀਲਾਂ ਦਾ ਜ਼ਮਾਨਾ ਸੀ ਅਤੇ ਉਦੋਂ ਅੱਠਾਂ ਨੌਆਂ ਗੀਤਾਂ ਦਾ ਮੈਟਰ ਤਿਆਰ ਹੋ ਜਾਂਦਾ ਸੀ ਕੈਸਟ ਦੇ ਵਿੱਚ।
ਹਾਂਜੀ।
ਅਤੇ ਜਦੋਂ ਮੈਂ ਉਹਨਾਂ ਕੋਲੇ ਲੋਕ ਤੱਥ ਲੈ ਕੇ ਪਹੁੰਚਿਆ, ਉਹਨਾਂ ਦਾ ਅੱਠਾਂ ਗੀਤਾਂ ਦਾ ਮੈਟਰ ਤਿਆਰ ਸੀ, ਕੈਸਟ ਰਿਲੀਜ਼ ਹੋਣ ਵਾਲੀ ਸੀ।
ਠੀਕ ਹੈ।
ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ, ਉਹ ਕਹਿੰਦੇ ਵੀ ਤੁਹਾਡੇ ਲੋਕ ਤੱਥ ਬਹੁਤ ਸੋਹਣੇ ਆ, ਮੈਨੂੰ ਚੰਗੇ ਲੱਗੇ ਆ, ਤੇ ਹੁਣ ਮੇਰੇ ਇਹ ਕੈਸਟ ਦਾ ਮੈਟਰ ਪੂਰਾ ਤਿਆਰ ਹੋ ਚੁੱਕਿਆ, ਤੇ ਉਸ ਕੈਸਟ ਦੇ ਵਿੱਚ ਤਾਂ ਨਹੀਂ ਮੈਂ ਤੁਹਾਡਾ ਗੀਤ ਪਾ ਸਕਦਾ, ਤੇ ਪਰ ਮੈਂ ਤੁਹਾਡੇ ਨਾਲ ਇੱਕ ਵਾਅਦਾ ਜ਼ਰੂਰ ਕਰਦਾ ਵੀ ਉਦੋਂ ਮੇਲਾ ਮੇਲੀਆਂ ਦੀ ਸ਼ੂਟਿੰਗ ਹੁੰਦੀ ਸੀ ਡੀ ਡੀ ਪੰਜਾਬੀ ਤੇ।
ਹਾਂਜੀ। ਹੋ ਚੁੱਕਿਆ। ਹਾਂਜੀ। ਹਾਂਜੀ।
ਮੇਲਾ ਮੇਲੀਆਂ ਦੀ ਸ਼ੂਟਿੰਗ ਅੰਮ੍ਰਿਤਸਰ ਦੀ ਸਾਈਡ ਤੇ ਇੱਕ ਨਿੱਕਾ ਜਿਹਾ ਪਿੰਡ ਸੀ, ਮੈਂ ਪਿੰਡ ਦਾ ਨਾਮ ਭੁੱਲ ਗਿਆ।
ਹਾਂਜੀ।
ਉਸ ਪਿੰਡ ਮੇਲਾ ਮੇਲੀਆਂ ਦੀ ਸ਼ੂਟਿੰਗ ਸੀ ਤੇ ਉਹਨਾਂ ਨੇ ਕਿਹਾ ਵੀ ਮੈਂ ਲੋਕ ਤੱਥ ਉਹਨਾਂ ਨੇ ਇੱਕ ਪਸੰਦ ਕੀਤਾ ਸੀਗਾ, ਤੇ ਉਹ ਲੋਕ ਤੱਥ ਕਹਿੰਦਾ ਮੈਂ ਵੀ ਮੇਲਾ ਮੇਲੀਆਂ ਦੀ ਸ਼ੂਟਿੰਗ ਦੇ ਵਿੱਚ ਤੁਹਾਡਾ ਗਾ ਦੂੰਗਾ।
ਗਾ ਦੂੰ।
ਉਹਨਾਂ ਨੇ ਉਹ ਲੋਕ ਤੱਥ ਮੇਰੇ ਤੋਂ ਰੱਖ ਲਿਆ।
ਰੱਖ ਲਿਆ।
ਤੇ ਜਦੋਂ ਸ਼ੂਟਿੰਗ ਦਾ ਟਾਈਮ ਆਇਆ, ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਤੁਸੀਂ ਆ ਜਾਓ, ਆਪਾਂ ਮੁਕਤਸਰ ਅੰਮ੍ਰਿਤਸਰ ਇਕੱਠੇ ਹੋਵਾਂ ਹੁੰਦੇ ਹਾਂ ਤੇ ਉਦੋਂ ਆਪਾਂ ਇਕੱਠੇ ਚੱਲਾਂਗੇ।
ਹਾਂਜੀ ਹਾਂਜੀ।
ਅਸੀਂ ਇੱਥੋਂ ਗਏ, ਨਾਲ ਮੇਰੇ ਛੋਟਾ ਭਰਾ ਸੀਗਾ, ਘਰਾਂ 'ਚੋਂ ਵੀਰ ਸੀਗਾ, ਅਸੀਂ ਦੋਵੇਂ ਚਲੇ ਗਏ। ਅਸੀਂ ਛਿੰਦੇ ਬਰਾੜ ਨਾਲ ਮਿਲਾਪ ਕੀਤਾ ਸੀ, ਉਸ ਪਿੰਡ ਚਲੇ ਗਏ ਜਿੱਥੇ ਮੇਲਾ ਮੇਲੀਆਂ ਦੀ ਸ਼ੂਟਿੰਗ ਸੀ।
ਚਲੇ ਗਏ। ਹਾਂਜੀ।
ਉਸ ਸ਼ੂਟਿੰਗ ਦੇ ਵਿੱਚ ਉਹਨਾਂ ਨੇ ਉਹ ਲੋਕ ਤੱਥ ਮੇਰਾ ਗਾਇਆ ਸੀਗਾ। ਉਹਦੇ ਮੈਂ ਤੁਹਾਨੂੰ ਦੋ ਬੋਲ ਸੁਣਾ ਦਿੰਦਾ।
ਦੋ ਬੋਲ ਸੁਣਾਓ। ਹਾਂਜੀ।
ਉਹ ਸੀਗਾ, ਹੋ ਤੋਤਲੀ ਜ਼ਬਾਨ ਵਿੱਚੋਂ ਪੁੱਤ ਬੋਲਦਾ ਤੇ ਲੱਗਦਾ ਪਿਆਰਾ ਬਈ, ਵੱਡਾ ਹੋ ਕੇ ਮਾਪਿਆਂ ਦੀ ਕਰੂਗਾ ਸੇਵਾ ਤੇ ਬਣੂਗਾ ਸਹਾਰਾ ਬਈ। ਚਾਵਾਂ ਲਾਡਾਂ ਨਾਲ ਮਾਪੇ ਪੁੱਤ ਨੂੰ ਵਿਆਹੁੰਦੇ ਰਹਿੰਦੇ ਨੇ ਜਹਾਨ ਤੇ, ਹੋ ਮਾਪਿਆਂ ਤੋਂ ਵੱਡੀ ਕੋਈ ਦੌਲਤ ਨਹੀਂ ਉਹ ਜੇ ਕੋਈ ਰੱਖੇ ਸਾਂਭ ਕੇ, ਮਾਪਿਆਂ ਤੋਂ ਵੱਡੀ ਕੋਈ ਦੌਲਤ ਨਹੀਂ ਉਹ ਜੇ ਕੋਈ ਰੱਖੇ ਸਾਂਭ ਕੇ।
ਵਾਹ ਜੀ ਵਾਹ, ਤੁਹਾਡੀ ਅੱਗੇ ਵੀ ਮੈਂ ਤਾਰੀਫ ਵੀਡੀਓ ਵਿੱਚ ਬੜੀ ਵਾਰੀ ਕੀਤੀ ਹੈ ਕਿ ਤੁਹਾਡੀ ਆਵਾਜ਼ ਤੇ ਲਿਖਤ ਬਹੁਤ ਹੀ ਜ਼ਿਆਦਾ ਬਾਕਮਾਲ ਹੈ।
ਧੰਨਵਾਦ ਜੀ।
ਲਿਖਤਾਂ ਤੁਹਾਡੀਆਂ ਹੋਰ ਵੀ ਬੜੀਆਂ ਸੋਹਣੀਆਂ ਤੁਸੀਂ ਲਿਖੀਆਂ ਹੋਈਆਂ ਨੇ, ਪਰ ਆਪਾਂ ਨਾ ਜ਼ਿਕਰ ਅਜੇ ਕੋਈ ਧਾਰਮਿਕ ਲਿਖਤ ਦਾ ਨਹੀਂ ਲਿਖਿਆ, ਕੋਈ ਪਰਮਾਤਮਾ ਦਾ ਕਿਸੇ ਲਿਖਤ ਵਿੱਚ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਜ਼ਿਕਰ ਕੀਤਾ ਹੋਵੇ, ਉਹਦੇ ਵੀ ਆਪਾਂ ਇਸ ਦੋ ਬੋਲ ਜੇ ਤੁਸੀਂ ਦਰਸ਼ਕਾਂ ਨੂੰ ਸੁਣਾ ਦਿਓ ਤੇ।
ਹਾਂਜੀ, ਮੇਰੇ ਕੋਲੇ ਧਾਰਮਿਕ ਗੀਤ ਵੀ ਬਹੁਤ ਸੋਹਣੇ ਲਿਖੇ ਪਏ ਆ।
ਹਾਂਜੀ।
ਤੁਹਾਨੂੰ ਹਰੇਕ ਹੀ ਕੰਸੈਪਟ ਮਿਲੂਗਾ ਮੇਰੇ ਗੀਤਾਂ ਦੇ ਵਿੱਚੋਂ, ਧਾਰਮਿਕ ਵੀ ਮਿਲੂਗਾ, ਲੋਕ ਤੱਥ ਵੀ ਹੈਗੇ, ਧੀਆਂ ਭੈਣਾਂ ਵਾਲੇ ਗੀਤ ਵੀ ਹੈਗੇ ਆ। ਜਿੱਦਾਂ ਹੁਣ ਆਪਣੇ ਪਿੰਡਾਂ ਦੇ ਵਿੱਚੋਂ ਨੌਜਵਾਨ ਵੀਰ ਪਰਦੇਸ ਗਏ ਆ, ਮਿਹਨਤ ਕਰਨ ਗਏ ਆ, ਉਹ ਪਰਦੇਸੀ ਵੀਰਾਂ ਵਾਸਤੇ ਵੀ ਮੈਂ ਬਹੁਤ ਸੋਹਣਾ ਗੀਤ ਲਿਖਿਆ ਸੀ।
ਹਾਂਜੀ ਹਾਂ।
ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਧਾਰਮਿਕ ਗੀਤ ਦੇ ਦੋ ਅੰਤਰੇ ਸੁਣਾਉਂਗਾ।
ਜ਼ਰੂਰ ਜੀ।
ਹੋ ਕੰਮਾਂ ਧੰਦਿਆਂ 'ਚ ਲੰਘ ਜਾਂਦਾ ਦਿਨ ਸਾਰਾ, ਕੰਮ ਕੀਤੇ ਬਿਨਾਂ ਸਾਡਾ ਹੁੰਦਾ ਨੀ ਗੁਜ਼ਾਰਾ। ਹੋ ਕੰਮਾਂ ਧੰਦਿਆਂ 'ਚ ਲੰਘ ਜਾਂਦਾ ਦਿਨ ਸਾਰਾ, ਕੰਮ ਕੀਤੇ ਬਿਨਾਂ ਸਾਡਾ ਹੁੰਦਾ ਨੀ ਗੁਜ਼ਾਰਾ। ਤੇਰੀ ਮਿਹਰ ਵਾਲਾ ਹੋਵੇ ਸਾਡੇ ਉੱਤੇ ਹੱਥ, ਤੇਰੀ ਮਿਹਰ ਵਾਲਾ ਹੋਵੇ ਸਾਡੇ ਉੱਤੇ ਹੱਥ, ਤੇਰੇ ਅੱਗੇ ਸੀਸ ਨੂੰ ਝੁਕਾਉਣ ਜੋਗੇ ਹੋਈਏ। ਤੇਰੇ ਅੱਗੇ ਰੱਬਾ ਸਾਡੀ ਇਹੋ ਅਰਦਾਸ, ਸੁਬਾ ਉੱਠ ਕੇ ਦੁਆਰੇ ਤੇਰੇ ਆਉਣ ਜੋਗੇ ਹੋਈਏ। ਤੇਰੇ ਅੱਗੇ ਰੱਬਾ ਸਾਡੀ ਇਹੋ ਅਰਦਾਸ, ਸੁਬਾ ਉੱਠ ਕੇ ਦੁਆਰੇ ਤੇਰੇ ਆਉਣ ਜੋਗੇ ਹੋਈਏ। ਗੁਨਾਹ ਦੇ ਵਜ਼ੀਰ ਹਾਂ ਕਿਨਾਰਾ ਤੇਰਾ ਚਾਹੀਦਾ, ਪਿੰਦਰ ਨੂੰ ਜੱਗ ਤੇ ਸਹਾਰਾ ਤੇਰਾ ਚਾਹੀਦਾ। ਗੁਨਾਹ ਦੇ ਵਜ਼ੀਰ ਹਾਂ ਕਿਨਾਰਾ ਤੇਰਾ ਚਾਹੀਦਾ, ਪਿੰਦਰ ਨੂੰ ਜੱਗ ਤੇ ਸਹਾਰਾ ਤੇਰਾ ਚਾਹੀਦਾ। ਚੜ੍ਹੀ ਰਹੇ ਦਿਨ ਰਾਤ ਨਾਮ ਦੀ ਖੁਮਾਰੀ, ਚੜ੍ਹੀ ਰਹੇ ਦਿਨ ਰਾਤ ਨਾਮ ਦੀ ਖੁਮਾਰੀ, ਤੇਰੇ ਅੱਗੇ ਖੁਦ ਨੂੰ ਮਿਟਾਉਣ ਜੋਗੇ ਹੋਈਏ। ਤੇਰੇ ਅੱਗੇ ਰੱਬਾ ਸਾਡੀ ਇਹੋ ਅਰਦਾਸ, ਸੁਬਾ ਉੱਠ ਕੇ ਦੁਆਰੇ ਤੇਰੇ ਆਉਣ ਜੋਗੇ ਹੋਈਏ। ਤੇਰੇ ਅੱਗੇ ਰੱਬਾ ਸਾਡੀ ਇਹੋ ਅਰਦਾਸ, ਸੁਬਾ ਉੱਠ ਕੇ ਦੁਆਰੇ ਤੇਰੇ ਆਉਣ ਜੋਗੇ ਹੋਈਏ। ਇੱਕ ਗੀਤ ਮੈਂ ਪਰਦੇਸੀ ਵੀਰਾਂ ਤੇ ਲਿਖਿਆ ਸੀ, ਕਿਉਂਕਿ ਪਿੰਡ ਪਿੰਡ ਵਿੱਚੋਂ ਆਪਣੇ ਵੀਰ, ਨੌਜਵਾਨ ਵੀਰ, ਧੀਆਂ ਭੈਣਾਂ ਪਰਦੇਸ ਗਏ ਆ।
ਗਏ ਆ ਜੀ।
ਤੇ ਇਹ ਗੀਤ ਮੈਂ ਲਿਖਿਆ ਵੀ ਜਦੋਂ ਵੀ ਕੋਈ ਆਪਣਾ ਨੌਜਵਾਨ ਵੀਰ ਜਾਂ ਭੈਣ ਆਪਦੇ ਪਿੰਡ, ਆਪਦੇ ਵਤਨ ਵਾਪਸੀ ਕਰੇ, ਤੇ ਉਹਨੂੰ ਆਪਦੇ ਜੀ ਸਾਰੇ ਮਿਲਣ, ਵੀ ਕਿਸੇ ਦਾ ਵਿਛੋੜਾ ਨਾ ਪਿਆ ਹੋਵੇ, ਸਾਰੇ ਜੀ ਸੁੱਖੀ ਸ਼ਾਂਤੀ ਹੋਣ।
ਵਾਪਸੀ ਕਰੇ, ਹਾਂਜੀ, ਹਾਂਜੀ।
ਤੇ ਉਹਨਾਂ ਮਿਲਣ, ਘਰ ਵਿੱਚ ਖੁਸ਼ੀਆਂ ਖੇੜੇ ਹੋਣ। ਉਹ ਗੀਤ ਮੈਂ ਲਿਖਿਆ ਸੀਗਾ ਤੇ ਉਹ ਤੁਹਾਡੇ ਪੇਸ਼ ਕਰਦਾ ਮੈਂ।
ਜ਼ਰੂਰ।
ਹੋ ਜੀ ਦੇ ਪੁੱਤ ਪਰਦੇਸ ਗਏ ਨੇ, ਪਹਿਲਾਂ ਗਏ ਕੁਝ ਲੇਟ ਗਏ ਨੇ। ਜੀ ਦੇ ਪੁੱਤ ਪਰਦੇਸ ਗਏ ਨੇ, ਪਹਿਲਾਂ ਗਏ ਕੁਝ ਲੇਟ ਗਏ ਨੇ। ਹੋ ਜਾ ਕੇ ਕੀਤੀਆਂ ਬਹੁਤ ਤਰੱਕੀਆਂ, ਜਾ ਕੇ ਕੀਤੀਆਂ ਬਹੁਤ ਤਰੱਕੀਆਂ, ਮੁੜ ਵਤਨਾਂ ਨੂੰ ਲਿਆਈ ਰੱਬਾ। ਹੋ ਜਿਉਂਦੇ ਰਹਿਣ ਉਹਨਾਂ ਦੇ ਮਾਪੇ, ਜਿਉਂਦੇ ਜੀ ਮਿਲਾਈ ਰੱਬਾ। ਹੋ ਜਿਉਂਦੇ ਰਹਿਣ ਉਹਨਾਂ ਦੇ ਮਾਪੇ, ਜਿਉਂਦੇ ਜੀ ਮਿਲਾਈ ਰੱਬਾ। ਜੀ ਦੇ ਪੁੱਤ ਪਰਦੇਸ ਗਏ ਨੇ। ਹੋ ਜਿਹੜੇ ਪੁੱਤ ਮਾਪਿਆਂ ਦੇ ਕੋਲੇ ਮਿੱਠੀਆਂ ਲੋਰੀਆਂ ਲੈਂਦੇ ਨੇ, ਹੋ ਨਾ ਜਾਇਓ ਪਰਦੇਸ ਨੂੰ ਪਿੰਦਰਾ, ਹੰਝੂ ਹੌਕੇ ਨਿਤ ਸਹਿੰਦੇ ਨੇ। ਹੋ ਕਿੜਿਆਂ ਵਾਲਾ ਪਿੰਡ ਖੁਸ਼ੀਆਂ ਮਾਣੇ, ਹੋ ਕਿੜਿਆਂ ਵਾਲਾ ਪਿੰਡ ਖੁਸ਼ੀਆਂ ਮਾਣੇ, ਸਿਰ ਤੇ ਤੂੰ ਹੈ ਸਾਈਂ ਰੱਬਾ।
ਹੋ ਜਿਉਂਦੇ ਰਹਿਣ ਉਹਨਾਂ ਦੇ ਮਾਪੇ, ਜਿਉਂਦੇ ਜੀ ਹੀ ਮਲਾਈ ਰੱਬਾ। ਜਿਉਂਦੇ ਰਹਿਣ ਉਹਨਾਂ ਦੇ ਮਾਪੇ, ਜਿਉਂਦੇ ਜੀ ਹੀ ਮਲਾਈ ਰੱਬਾ, ਜਿਹਦੇ ਪੁੱਤ ਪਰਦੇਸ ਗਏ ਨੇ।
ਬਹੁਤ ਬਹੁਤ ਸ਼ੁਕਰੀਆ ਜੀ ਪਿੰਦਰ ਬਰਾੜ ਜੀ ਤੁਹਾਡਾ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਡੇ ਲਈ ਸਮਾਂ ਕੱਢਿਆ ਤੇ ਅਸੀਂ ਜ਼ਰੂਰ ਆਸ ਕਰਦੇ ਹਾਂ ਕਿ ਤੁਹਾਡੀ ਇਹ ਆਵਾਜ਼ ਅਸੀਂ ਪੰਜਾਬ ਦੇ ਹਰ ਕੋਨੇ ਤੱਕ ਤੇ ਜਿਹੜਾ ਗੀਤਕਾਰੀ ਜਾਂ ਕਲਾਕਾਰੀ ਨੂੰ ਪਸੰਦ ਕਰਦਾ ਹੈ ਸਰੋਤਾ, ਉਹਦੇ ਤੱਕ ਜ਼ਰੂਰ ਪਹੁੰਚਾਈਏ। ਤੇ ਵੀਡੀਓ ਦੇ ਅੰਤ ਵਿੱਚ ਨਾ ਜ਼ਰੂਰ ਆਪਣਾ ਪਤਾ, ਜੇ ਕਿਸੇ ਵੀ ਗੀਤਕਾਰ ਨੇ ਜਾਂ ਗੀਤ ਗਾਉਣ ਵਾਲੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਏ, ਤੁਹਾਡੇ ਲਿਖੇ ਹੋਏ ਗੀਤ ਗਾਉਣੇ ਹੋਏ, ਉਸ ਦਾ ਵੇਰਵਾ ਜ਼ਰੂਰ ਦੇ ਦਿਓ।
ਹਾਂਜੀ, ਮੇਰਾ ਪਿੰਡ ਕਿੜਿਆਂ ਵਾਲਾ ਜੀ।
ਹਾਂਜੀ।
ਤੇ ਮੈਨੂੰ ਪਿੰਡ ਵਿੱਚ ਪਿੰਦਰ ਬਰਾੜ ਕਹਿ ਕੇ ਬੁਲਾਉਂਦੇ ਆ। ਤੇ ਇਹ ਕਲਮ ਮੈਨੂੰ ਮਾਲਕ ਨੇ ਬਹੁਤ ਬਖੂਬੀ ਬਖਸ਼ੀ ਆ।
ਹਾਂਜੀ।
ਤੇ ਮੈਂ ਇਹ ਚਾਹੁੰਦਾ ਵੀ ਮੈਂ ਜੋ ਵੀ ਲਿਖੂੰਗਾ ਚੰਗਾ ਲਿਖੂੰਗਾ, ਜਿਹਦੇ ਵਿੱਚ ਸਮਾਜ ਨੂੰ ਇੱਕ ਸੇਧ ਮਿਲ ਸਕੇ।
ਸੇਧ ਮਿਲ ਸਕੇ।
ਤੇ ਜਿਹੜਾ ਵੀ ਗੀਤ ਗਾਉਣ ਵਾਲਾ ਮੇਰੇ ਗੀਤ ਗਾਊਗਾ, ਤੇ ਮੇਰਾ ਮੋਬਾਇਲ ਨੰਬਰ ਹੈਗਾ ਅੱਸੀ ਪੰਜ ਸੌ ਬਿਆਲੀ ਸਤਾਹਠ ਸੱਤ ਸੌ ਪੈਂਤੀ, ਅੱਸੀ ਪੰਜ ਸੌ ਬਿਆਲੀ ਸਤਾਹਠ ਸੱਤ ਸੌ ਪੈਂਤੀ।
ਪੈਂਤੀ।
ਤੇ ਐਂਡ ਤੇ ਮੈਂ ਤੁਹਾਡਾ ਬਹੁਤ ਰਿਣੀ ਹਾਂ ਕਿ ਤੁਸੀਂ ਸਾਡੇ ਪਿੰਡ ਆਏ ਔਰ ਮੇਰਾ ਨਿਮਾਣੇ ਜਿਹੇ ਗੀਤਕਾਰ ਦੀ ਤੁਸੀਂ ਇੰਟਰਵਿਊ ਕੀਤੀ, ਸ਼ੂਟ ਕੀਤਾ।
ਹਾਂਜੀ,
ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਤੇ ਪਿੰਦਰ ਬਰਾੜ ਜੀ, ਇੱਕ ਆਪਣੇ ਵੀਡੀਓ ਦੀ, ਹਰ ਇੱਕ ਵੀਡੀਓ ਦੀ ਆਖਰੀ ਚ ਨਾ ਮੈਂ ਮੇਰਾ ਇਹ ਸਵਾਲ ਹਰੇਕ ਬੰਦੇ ਨੂੰ ਹੁੰਦਾ, ਉਹ ਕਿਸੇ ਵੀ ਖਿੱਤੇ ਵਿੱਚ ਹੋਵੇ, ਅੱਜ ਦੇ ਪੰਜਾਬ ਨੂੰ ਜਾਂ ਨੌਜਵਾਨੀ ਨੂੰ ਇੱਕ ਸੇਧ ਦੇਣੀ ਚਾਹੋ ਤੇ ਤੁਸੀਂ ਕਿਹੜੀ ਦੇਣੀ ਚਾਹੋ?
ਹਾਂਜੀ, ਵੇਖੋ ਜੀ, ਮੈਂ ਇੱਕ ਗੀਤਕਾਰੀ ਤੇ ਤੁਹਾਨੂੰ ਇਹੀ ਸੇਧ ਦੇ ਸਕਦਾ ਜਾਂ ਇੱਕ ਸੁਨੇਹਾ ਭੇਜ ਸਕਦਾ ਆਉਣ ਵਾਲੀ ਜਨਰੇਸ਼ਨ ਨੂੰ ਵੀ ਗੀਤਕਾਰ ਵੀ ਜਿੰਨੇ ਗੀਤਕਾਰ ਹੈਗੇ ਆ,
ਜਨਰੇਸ਼ਨ ਨੂੰ ਜੀ, ਹਾਂਜੀ,
ਚੰਗਾ ਲਿਖਣ, ਗਾਉਣ ਵਾਲੇ ਵੀ ਚੰਗਾ ਗਾਉਣ।
ਗਾਉਣ।
ਮੇਰਾ ਇੱਕ ਇਹੀ ਸੁਨੇਹਾ ਵੀ ਗੀਤਕਾਰਾਂ ਨੂੰ ਵੀ ਤੇ ਗਾਉਣ ਵਾਲਿਆਂ ਨੂੰ ਵੀ ਚੰਗਾ ਗਾਓ, ਚੰਗਾ ਲਿਖੋ, ਜਿਹਦੇ ਨਾਲ ਆਪਣੇ ਸਮਾਜ ਦੀ ਚੰਗੀ ਸਿਰਜਣਾ ਹੋ ਸਕੇ।
ਲਿਖੋ,
ਐਂਡ ਤੇ ਮੈਂ ਇਹੀ ਨੌਜਵਾਨਾਂ ਨੂੰ ਸੇਧ ਦਿੰਦਾ ਵੀ ਨਸ਼ੇ ਛੱਡੋ ਚੰਗੀਆਂ ਕਿਤਾਬਾਂ ਪੜ੍ਹੋ, ਚੰਗਾ ਲਿਖੋ ਤੇ ਗੁਰਬਾਣੀ ਨਾਲ ਜਿੰਨਾ ਹੋ ਸਕੇ ਜੁੜੋ।
ਜੀ,
ਗੁਰਬਾਣੀ ਨੇ ਆਪਾਂ ਨੂੰ ਸਭ ਕੁਝ ਦੇਣਾ ਤੇ ਗੁਰਬਾਣੀ ਨਾਲ ਜੁੜੋ, ਮਾਂ ਪਿਓ ਦੀ ਸੇਵਾ ਕਰੋ।
ਦੇਣਾ ਸੇਵਾ।
ਧੰਨਵਾਦ।
ਧੰਨਵਾਦ।